ਕਣਕ ਦੀ ਫਸਲ ਵਿੱਚ ਨਦੀਨ ਵੀ ਸਮੇਂ ਦੇ ਨਾਲ ਕੰਟਰੋਲ ਕਰਨੀ ਜ਼ਰੂਰੀ ਹੈ, ਕਿਉਂਕਿ ਨਦੀਨਾਂ ਦੇ ਕਾਰਨ ਫਸਲ ਦੀ ਖੁਰਾਕ ਵੀ ਨਦੀਨ ਚਰਾ ਲੈਂਦੇ ਆ ਅਤੇ ਕਣਕ ਦੇ ਝਾੜ ਦੇ ਵਿੱਚ ਵੀ ਮਾੜਾ ਅਸਰ ਪਾਉਂਦੇ ਆ। ਵੀਹ ਤੋਂ ਪੱਚੀ ਪਰਸੈਂਟ ਕਣਕ ਦਾ ਝਾੜ ਨਦੀਨਾਂ ਦੇ ਉੱਪਰ ਡਿਪੈਂਡ ਹੁੰਦਾ। ਵਿੱਚ ਕਿਸਾਨਾਂ ਦੇ ਇਸ ਵਾਰ ਗੁੱਲੀ ਡੰਡਾ ਇੰਨਾ ਹੋ ਚੁੱਕਿਆ ਕਿ ਕਣਕ ਦੇ ਉੱਪਰ ਦੀ ਲੰਘ ਚੁੱਕਿਆ ਅਤੇ ਪਾਲਕ ਵੀ ਕਣਕ ਦੇ ਉੱਪਰ ਦੀ ਹੋ ਰਿਹਾ ਅਤੇ ਜਿਹੜਾ ਬਾਥੂ ਹੈ ਉਹ ਵੀ ਕਣਕ ਦੇ ਉੱਪਰ ਦੀ ਹੋ ਰਿਹਾ। ਇੱਥੇ ਗਲਤੀ ਕਿਸੇ ਦੀ ਵੀ ਨਹੀਂ, ਨਾ ਤਾਂ ਜ਼ਿਮੀਂਦਾਰ ਦੀ ਗਲਤੀ ਹੈ, ਕਿਉਂਕਿ ਜ਼ਿਮੀਂਦਾਰ ਦੀ ਗਲਤੀ ਤਾਂ ਨਹੀਂ, ਇਸ ਵਾਰ ਜਿਹੜੀਆਂ ਜ਼ਮੀਨਾਂ ਬੱਤ ਨਹੀਂ ਸੀਗੀਆਂ, ਕਣਕ ਬੀਜਣ ਗਿੱਲੇ ਗਿੱਲੇ ਜ਼ਿਆਦਾ ਬੀਜੀ ਹੈ, ਤਾਂ ਹੀ ਸੁੰਡ ਦੀ ਪ੍ਰੋਬਲਮ ਜਿਹੜੀ ਇਸ ਵਾਰ ਜ਼ਿਆਦਾ ਆਈ ਹੈ। ਮੇਨ ਟੋਪਿਕ ਅੱਜ ਗੁੱਲੀ ਡੰਡੇ ਦਾ, ਨਦੀਨਾਂ ਦਾ, ਚੌੜੇ ਪੱਤੇ ਵਾਲੇ ਅਤੇ ਗੁੱਲੀ ਡੰਡੇ ਦਾ। ਕਿਸਾਨ ਹੁਣ ਸਪਰੇਅ ਵੀ ਕਰ ਰਿਹਾ, ਕੋਈ ਐਕਸੀਅਲ ਕਰ ਰਿਹਾ, ਕੋਈ ਲੀਡਰ ਕਰ ਰਿਹਾ, ਕੋਈ ਟੋਟਲ ਵਾਲ ਟੈਕਨੀਕਲ ਕਰ ਰਿਹਾ, ਕੋਈ ਪਲਾਂਟਸ ਕਰ ਰਿਹਾ। ਦਵਾਈਆਂ ਘੱਟ ਰਿਜ਼ਲਟ ਕਿਤੇ ਕਿਤੇ ਦੇ ਰਹੀਆਂ ਨੇ। ਉਹਦਾ ਮੇਨ ਕਾਰਨ ਇੱਕ ਤਾਂ ਵੈਸੇ ਜੇ ਦਸੰਬਰ ਮਹੀਨੇ ਬਾਰਿਸ਼ ਪੈ ਜਾਂਦੀ ਤਾਂ ਜਨਵਰੀ ਦੇ ਵਿੱਚ ਮਾੜੀ ਮੋਟੀ ਜਿਹੜੀ ਦੋ ਚਾਰ ਘੰਟੇ, ਘੰਟਾ ਦੋ ਘੰਟੇ ਧੁੱਪ ਨਿਕਲਦੀ, ਉਹਦੇ ਨਾਲ ਧੁੱਪ ਦੇ ਵਿੱਚ ਕੋਈ ਵੀ ਦਵਾਈ ਕੰਮ ਕਰਦੇ ਆਪਾਂ ਉਹਦਾ ਰਿਜ਼ਲਟ ਮਿਲਦਾ, ਕਿਉਂਕਿ ਉਹ ਪੱਤਿਆਂ ਦੇ ਵਿੱਚ ਛੇਤੀ ਐਂਟਰ ਕਰਦੀ ਹੈ। ਇੱਕ ਤਾਂ ਜੇ ਤੁਸੀਂ ਕੋਈ ਵੀ ਦਵਾਈ ਹੁਣ ਕਰਦੇ ਹੋ, ਸਟਿੱਕਰ ਜ਼ਰੂਰ ਨਾਲ ਪਾਓ ਦਵਾਈ ਦੇ, ਕਿਉਂਕਿ ਸਟਿੱਕਰ ਦੇ ਨਾਲ ਦਵਾਈ ਅਸਰ ਵਧੀਆ ਕਰਦੀ ਹੈ, ਪੱਤੇ ਦੇ ਵਿੱਚ ਜਿਹੜੀ ਛੇਤੀ ਰਚ ਜਾਂਦੀ ਹੈ, ਆਲੇ ਦੁਆਲੇ ਪੱਤੇ ਦੇ ਚਲੀ ਜਾਂਦੀ ਹੈ। ਹੁਣ ਗੁੱਲੀ ਡੰਡੇ ਵਾਸਤੇ ਐਕਸੀਅਲ ਚਾਰ ਸੌ ਐਮ ਐਲ ਪ੍ਰਤੀ ਏਕੜ ਦੀ ਆਪਾਂ ਕਰਦੇ ਹਾਂ। ਗੁੱਲੀ ਡੰਡੇ ਵਾਸਤੇ ਕਰਨ ਵਾਸਤੇ ਦਵਾਈ ਹੁਣ ਐਕਸੀਅਲ ਹੀ ਕਰੋ ਇਕੱਲੀ। ਐਕਸੀਅਲ ਜਿੱਥੇ ਗੁੱਲੀ ਡੰਡਾ ਵੱਡਾ ਹੋ ਰਿਹਾ, ਚਾਰ ਸੌ ਐਮ ਐਲ ਐਕਸੀਅਲ, ਇੱਕ ਪੈਟਕ ਜਿਹੜਾ ਤੁਸੀਂ ਉਹਦੇ ਵਿੱਚ ਟੌਪਿਕ ਦਾ ਪਾਉਣਾ। ਚੌੜੇ ਪੱਤੇ ਵਾਸਤੇ ਨਾ ਟੂ ਫੋਰ ਡੀ ਨਾ ਐਲ ਗ੍ਰਿਪ ਵਿੱਚ ਤੁਸੀਂ ਮਿਕਸ ਨਹੀਂ ਕਰਨੀ, ਕਿਉਂਕਿ ਪਿਛਲੇ ਸਾਲ ਕੰਪਲੇਂਟਾਂ ਟੈਕਨੀਕਲ ਦੇ ਵਿੱਚ ਆਈਆਂ ਸੀਗੀਆਂ ਵੀ ਤੁਸੀਂ ਰਿਸਕ ਨਾ ਲਓ ਕਿ ਚੌੜੇ ਪੱਤੇ ਵਾਲੀ ਦਾ ਦੋ ਤਿੰਨ ਦਿਨ ਦਾ ਜਿਹੜਾ ਤੁਸੀਂ ਗੈਪ ਕਰ ਲਓ। ਹੁਣ ਜਿਹੜਾ ਗੁੱਲੀ ਡੰਡਾ ਹੈ ਇੰਨਾ ਕਾਫੀ ਵੱਡਾ ਹੋ ਚੁੱਕਿਆ, ਦੂਜਾ ਪਾਣੀ ਲਾਉਣ ਦੇ ਲਈ ਵੀ ਜਿਹੜੇ ਕਿਸਾਨ ਤਿਆਰ ਨੇਗੇ, ਕਿਉਂਕਿ ਜਿਹੜੇ ਕਿਸਾਨਾਂ ਦੇ ਜ਼ਿਆਦਾ ਗੁੱਲੀ ਡੰਡਾ ਹੁੰਦਾ, ਜੇ ਉਹਨਾਂ ਨੇ ਪੈਂਡੀਮੈਥਲਿਨ ਕੀਤੀ ਹੈ, ਵੀਹ ਤੋਂ ਪੱਚੀ ਪਰਸੈਂਟ ਗੁੱਲੀ ਡੰਡਾ ਦਬਿਆ, ਕੋਰਪਾਨ 'ਤੇ ਦਵਾਈ ਕੀਤੀ ਹੈ, ਵੀਹ ਤੋਂ ਪੱਚੀ ਪਰਸੈਂਟ ਗੁੱਲੀ ਡੰਡਾ ਦਬਿਆ। ਹੁਣ ਜਿਹੜੇ ਕਿਸਾਨਾਂ ਨੇ ਹਾਲੇ ਤੱਕ ਇੱਕ ਸਪਰੇਅ ਨਹੀਂ ਕੀਤੀ, ਮੈਂ ਕੱਲ੍ਹ ਕੁਛ ਕੁ ਪਲਾਟ ਦੇਖੇ, ਉਹਨਾਂ ਨੇ ਹਾਲੇ ਤੱਕ ਇੱਕ ਸਪਰੇਅ ਨਹੀਂ ਕੀਤੀ। ਜੇ ਹੁਣ ਸਪਰੇਅ ਕਰਨਗੇ ਵੀ, ਮੈਨੂੰ ਨਹੀਂ ਲੱਗਦਾ ਕੋਈ ਦਵਾਈ ਐਡੇ ਗੁੱਲੀ ਡੰਡੇ 'ਤੇ ਕੰਮ ਕਰੂਗੀ, ਪਰ ਇੱਕ ਵਾਰੀ ਦਬ ਜੂਗਾ, ਦੁਬਾਰੇ ਉਹ ਫਿਰ ਸਟਾਰਟ ਹੋ ਜਾਂਦਾ। ਕੋਸ਼ਿਸ਼ ਕਰੋ ਕਿ ਛੋਟੇ ਨਦੀਨਾਂ ਨੂੰ ਜ਼ਿਆਦਾ ਕੰਟਰੋਲ ਕਰਨਾ ਜ਼ਰੂਰੀ ਹੈ। ਪਹਿਲਾਂ ਪੱਕਾ ਯੂਰੀਆ ਦੇ ਵੱਲ ਧਿਆਨ ਦੇਣਾ, ਯੂਰੀਆ ਪਾ ਪਾ ਕੇ ਆਪਾਂ ਉਹਨੂੰ ਪਾਲ ਲੈਂਦੇ ਹਾਂ, ਚਾਹੇ ਪਾ ਬਾਥੂ ਹੈ, ਚਾਹੇ ਪਾਲਕ ਹੈ, ਚਾਹੇ ਆਪਣਾ ਗੁੱਲੀ ਡੰਡਾ। ਫਿਰ ਦਵਾਈਆਂ ਕਰਦੇ ਹਾਂ, ਕਈ ਵਾਰ ਲਾਂਭਾ ਖੜ੍ਹਾ ਹੋ ਜਾਂਦਾ। ਜਾਂ ਦਵਾਈ ਕਰਨ ਵੇਲੇ ਢੋਲ ਦੇ ਨਾਲ ਅਤੇ ਇੰਜਣ ਵਾਲੀ ਢੋਲੀ ਦੇ ਨਾਲ ਘੱਟ ਸਪਰੇਅ ਕਰੋ, ਜਿਹੜੀ ਬੈਟਰੀ ਵਾਲੀ ਢੋਲੀ ਹੈ ਉਹਦੇ ਨਾਲ ਸਪਰੇਅ ਕਰਨ ਦੀ ਜ਼ਿਆਦਾ ਕੋਸ਼ਿਸ਼ ਕਰੋ, ਕਿਉਂਕਿ ਉੱਪਰੋਂ ਜਿਹੜੀ ਦਵਾਈ ਪੈਂਦੀ ਹੈ ਪੱਤਿਆਂ ਦੇ ਉੱਪਰ ਪੈਂਦੀ ਹੈ। ਸਟਿੱਕਰ ਪਾ ਕੇ ਦਵਾਈ ਹਮੇਸ਼ਾ ਕਰੋ। ਦਵਾਈ ਚਾਹੇ ਲੀਡਰ ਕਰੋ, ਚਾਹੇ ਟੋਟਲ ਵਾਲ ਟੈਕਨੀਕਲ ਕਰੋ, ਚਾਹੇ ਐਕਸੀਅਲ ਕਰੋ, ਚਾਹੇ ਤੁਸੀਂ ਅਟਲਾਂਟਸ ਕਰੋ, ਉਹ ਤੁਹਾਡੀ ਚੁਆਇਸ ਹੈ, ਪਰ ਹਰੇਕ ਦਵਾਈ ਦੇ ਵਿੱਚ ਸਟਿੱਕਰ ਜ਼ਰੂਰ ਮਿਲਾਓ। ਦੂਸਰੀ ਗੱਲ, ਚੌੜੇ ਪੱਤੇ ਵਾਸਤੇ ਜੇ ਤੁਹਾਡੇ ਕਾਫੀ ਜ਼ਿਆਦਾ ਹੈ, ਜੇ ਲੱਗਦਾ ਵੀ ਕਣਕ ਜਿਹੜੀ ਗੱਭ ਅਵਸਥਾ ਦੇ ਨੇੜੇ ਆ, ਡੰਡੀ ਜਿਹੀ ਚੜ੍ਹੀ ਹੋਈ ਆ, ਉੱਤੇ ਤੁਸੀਂ ਜਿਹੜੀ ਟੂ ਫੋਰ ਡੀ ਨਾ ਪਾਓ, ਤੁਹਾਡੀ ਗੱਭ ਅਵਸਥਾ 'ਤੇ ਅਸਰ ਕਰੂਗੀ। ਉਹਦੇ ਲਈ ਤੁਸੀਂ ਘਰੜਾ ਦੀ ਨੇਤਾ ਦਵਾਈ ਵਰਤ ਸਕਦੇ ਹੋ। ਉਸ ਲੀਟਰ ਦੀ ਕੀਮਤ ਹੈ ਛੱਬੀ ਸਤਾਈ ਸੌ ਰੁਪਏ ਕੀਮਤ ਹੈ, ਪੰਜ ਤੋਂ ਛੇ ਪੰਜ ਕਿੱਲਿਆਂ ਦੀ ਜਿਹੜੀ ਉਹਦੀ ਰਿਕਮੈਂਡੇਸ਼ਨ ਹੈ। ਕੋਈ ਉਹ ਕਣਕ ਨੂੰ ਧੱਕਾ ਨਹੀਂ ਲਾਉਂਦੀ, ਕੋਈ ਤੁਹਾਡੀ ਗੋਭ 'ਤੇ ਅਸਰ ਨਹੀਂ ਪਾਉਂਦੀ। ਪਰ ਜੇ ਤੁਹਾਡੇ ਗੁੱਲੀ ਡੰਡਾ ਜ਼ਿਆਦਾ ਹੈ, ਟੈਕਨੀਕਲ ਜਿਹੜਾ ਮਰਜ਼ੀ ਵਰਤੋ, ਪਰ ਉਹਨੂੰ ਤੁਸੀਂ ਇਹ ਮਾੜਾ ਜਿਹਾ ਮੌਸਮ ਖੁੱਲ੍ਹ ਗਿਆ ਉਦੋਂ ਕਰੋ। ਪਲੱਸ ਉਹਦੇ ਵਿੱਚ ਟੋਪਿਕ ਅਤੇ ਐਕਸਲ ਵਰਤ ਲਓ, ਚਾਹੇ ਅਟਲਾਂਟਸ ਵਰਤ ਲਓ, ਚਾਹੇ ਲੀਡਰ ਐਲਗ੍ਰਿਪ ਵਾਲਾ ਟੈਕਨੀਕਲ ਵਰਤ ਲਓ, ਚਾਹੇ ਇਕੱਲੀ ਲੀਡਰ ਵਰਤ ਲਓ, ਇਕੱਲੀਆਂ ਨੂੰ ਕਰੋ। ਉਹਦੇ ਵਿੱਚ ਜ਼ਿਆਦਾ ਦਵਾਈਆਂ ਘੋਲਣ ਦੀ ਕੋਸ਼ਿਸ਼ ਨਾ ਕਰੋ। ਵਿੱਚ ਕਿਸਾਨ ਕਰ ਰਿਹਾ, ਵਿੱਚ ਹੀ ਐਲਗ੍ਰਿਪ ਪਾਈ ਜਾਂਦੇ, ਵਿੱਚ ਟੂ ਫੋਰ ਡੀ ਪਾਈ ਜਾਂਦੇ ਆ, ਐਕਸਲ ਪਾ ਲੈਂਦੇ, ਨਹੀਂ ਪਤਾ ਵਿੱਚ ਲੀਡਰ ਸਿੱਟ ਦੇਣ। ਕਣਕ ਦੇ ਨਾਲ ਧੱਕਾ ਨਾ ਕਰੋ, ਕਿਉਂਕਿ ਇਸ ਵਾਰ ਗੁੱਲੀ ਡੰਡੇ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ, ਕਿਉਂਕਿ ਵਾਤਾਵਰਨ ਮੌਸਮ ਹੀ ਇਸ ਤਰ੍ਹਾਂ ਦਾ, ਮੌਸਮ ਖੁੱਲ੍ਹਾ ਨਹੀਂ, ਦਵਾਈਆਂ ਕਿਸੇ ਤੋਂ ਹੋਈਆਂ ਨਹੀਂ, ਜ਼ਮੀਨਾਂ ਬੱਤਰ ਵੀ ਨਹੀਂ ਆਈਆਂ। ਵਿੱਚ ਤਾਂ ਪਹਿਲੇ ਪਹਿਲੇ ਪਾਣੀ ਵਾਲੀਆਂ ਜ਼ਮੀਨਾਂ ਹਾਲੇ ਤੱਕ ਜਿਹੜੀਆਂ ਗਿੱਲੀਆਂ ਪਈਆਂ ਨੇ। ਇਹਨਾਂ ਗੱਲਾਂ ਦਾ ਆਪਾਂ ਧਿਆਨ ਦੇਈਏ, ਐਵੇਂ ਆਪਾਂ ਦੁਕਾਨਦਾਰਾਂ ਨੂੰ ਜਾਂ ਕੰਪਨੀਆਂ ਨੂੰ ਮਾੜੇ ਨਾ ਠਹਿਰਾਈਏ, ਕਿਉਂਕਿ ਕਈ ਵਾਰ ਉਹੀ ਦਵਾਈ ਇੱਕ ਜ਼ਿਮੀਂਦਾਰ ਦੇ ਵਧੀਆ ਰਿਜ਼ਲਟ ਦੇ ਰਹੀ ਹੈ, ਇੱਕ ਜ਼ਿਮੀਂਦਾਰ ਦੇ ਉਹ ਦਵਾਈ ਰਿਜ਼ਲਟ ਦੇ ਨਹੀਂ ਰਹੀ। ਇੱਕੋ ਦੁਕਾਨ ਤੋਂ ਆਈ ਹੈ, ਇੱਕੋ ਬੈਚ ਨੰਬਰ ਦੀ ਹੈ, ਕਰਨ ਦੇ ਵਿੱਚ ਫਰਕ ਹੁੰਦਾ, ਪਰ ਕਰਨ ਵੇਲੇ ਬੈਟਰੀ ਵਾਲੀ ਢੋਲੀ ਨਾਲ ਸਪਰੇਅ ਕਰਨ ਦੀ ਕੋਸ਼ਿਸ਼ ਕਰੋ, ਜ਼ਿਆਦਾ ਟੈਕਨੀਕਲ ਮਿਕਸ ਨਾ ਕਰੋ। ਗੁੱਲੀ ਡੰਡੇ ਵਾਲਾ ਅਲੱਗ ਕਰ ਲਓ ਅਤੇ ਚੌੜੇ ਪੱਤੇ ਵਾਲਾ ਅਲੱਗ ਕਰ ਲਓ। ਰਿਜ਼ਲਟ ਤੁਹਾਨੂੰ ਇਸ ਚੀਜ਼ ਦੇ ਬੜੇ ਵਧੀਆ ਮਿਲਣਗੇ।
ਤੁਹਾਡੇ ਖੇਤਾਂ 'ਚ ਹੁੰਦੀ ਬਾਹਲਾ।
ਧੰਨਵਾਦ।